ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਅੱਗੋਂ ਮੁੰਡੇ ਨੇ ਆਖਿਆ ਵੀ ਮੁ- ਇਹਨੇ ਮੋਟਰਸਾਈਕਲ ਲਾਇਆ ਐਸ ਰੁੱਖ ਦਾ। ਇਹਨੇ ਮੁੰਡੇ ਨੇ ਮੇਰੇ ਨੇ ਹਾਰਨ ਮਾਰਿਆ ਵੀ ਮੋਟਰਸਾਈਕਲ ਸਾਈਡ ਤੇ ਕਰ ਲੈ। ਇਹਨੇ ਮੋਟਰਸਾਈਕਲ ਨਹੀਂ ਸਾਈਡ ਤੇ ਕੀਤਾ। ਫਿਰ ਮੇਰੇ ਮੁੰਡੇ ਨੇ ਕੋਲ ਜਾ ਕੇ ਆਖਿਆ ਵੀ ਵੀਰ ਜੀ, ਮੋਟਰਸਾਈਕਲ ਸਾਈਡ ਤੇ ਕਰ ਲਓ। ਫਿਰ ਉਹਨੇ ਰਿਕੁਐਸਟ, ਵੀਰ ਜੀ, ਮੋਟਰਸਾਈਕਲ ਸਾਈਡ ਤੇ ਕਰੋ। ਆਂਦਾ, ਮੈਂ ਨਹੀਂ ਕਰਨਾ, ਤੂੰ ਉਧਰ ਜਿੱਧਰੋਂ ਦੀ ਲੰਘਦੀ ਆ ਲੰਘਾ ਲੈ, ਮੈਂ ਨਹੀਂ ਮੋਟਰਸਾਈਕਲ ਪਾਸੇ ਕਰਨਾ। ਫਿਰ ਆਂਦਾ, ਮੈਂ ਤੇ ਪਾਲਾ ਬਦਮਾਸ਼ ਹਾਂ, ਪਾਲਾ, ਮੈਂ ਤੇ ਪਾਲਾ ਬਦਮਾਸ਼ ਹਾਂ, ਤੂੰ ਜੋ ਕਰਨਾ ਕਰ ਲੈ।
ਤੇ ਮੈਂ ਆਪਣੀ ਮੋਟਰ ਵਾਲੇ ਰਾਹ ਤੇ ਬੰਨ ਤੇ ਜਾ ਰਿਹਾ ਸੀਗਾ ਜੀ। ਉੱਥੇ ਇੱਕ ਪਾਲਾ ਨਾਂ ਦਾ ਬਦਮਾਸ਼ ਬੰਨ ਕ੍ਰਾਸ ਕਰਕੇ ਮੋਟਰਸਾਈਕਲ ਖੜਾ ਕਰਕੇ ਬੈਠਾ ਸੀਗਾ ਲੰਬੇ ਰੋਡ ਜੀ। ਉਹਨੂੰ ਬੜਾ ਮੈਂ ਕਿਹਾ, ਭਾਈ ਮੋਟਰਸਾਈਕਲ ਸਾਈਡ ਸਾਈਡ ਤੇ ਕਰ ਲਾ। ਉਹਨੇ ਮੋਟਰਸਾਈਕਲ ਨਹੀਂ ਭਾਜੀ ਸਾਈਡ ਤੇ ਕੀਤਾ।
ਸਾਡੀ ਸੁਣਵਾਈ ਕਰੋ, ਪ੍ਰਸ਼ਾਸਨ ਮੁਰਦਾਬਾਦ।
ਦੁਪਹਿਰੇ ਦੋ ਢਾਈ ਤਿੰਨ ਵਜੇ ਦੀ ਗੱਲ ਹੈ, ਮੇਰੇ ਮੁੰਡੇ ਦੇ ਗਲ ਪੈ ਗਿਆ। ਨਾਲੇ ਆ ਮੇਰੇ ਵੀ ਸਿਰ ਦੇ ਵਾਲ, ਬਹੁਤ ਬੁਰਾ ਹਾਲ। ਮੇਰੇ ਕੱਪੜੇ ਦੇਖੋ ਜਾ ਕੇ, ਸਾਰੇ ਪਾਟੇ ਪਏ ਨੇ ਕੁੱਟ-ਕੁੱਟ ਕੇ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿਰਫ ਇਹਨਾਂ ਨੇ, ਇਹਨਾਂ ਮੁੰਡੇ ਨੇ ਕਿਹਾ ਵੀ ਆ ਵਹੀਕਲ ਆਪਣਾ ਸੜਕ ਤੋਂ ਥੋੜਾ ਪਾਸੇ ਕਰ ਲਓ, ਮੈਂ ਗੱਡੀ ਲੈ ਕੇ ਖੂਹ ਤੇ ਜਾਣਾ। ਬਸ ਉਹ ਕਹਿੰਦੇ, ਤੂੰ ਕੌਣ ਆ? ਮੈਂ ਹੈਗਾ ਬਦਮਾਸ਼ ਆ ਮੈਂ ਤੇ।
ਇੱਕ ਛੋਟਾ ਜਿਹਾ ਮੇਰੇ ਘਰ ਬੱਚਾ ਆਇਆ, ਉਹਨੇ ਮੈਨੂੰ ਆਖਿਆ, ਮਾਸੀ ਜੀ, ਮਾਸੜ ਜੀ ਦੇ ਨਾਲ ਨਾ ਭਾਈ ਬੰਦੇ ਲੜ ਪਏ ਨੇ। ਮੈਂ ਆਖਿਆ, ਪੁੱਤਰ ਕਿੱਧਰ? ਮੈਂ ਇੱਥੇ ਜਗ੍ਹਾ ਕੋਲ ਆ ਗਈ ਹਾਂ, ਮੈਨੂੰ ਨਹੀਂ ਪਤਾ। ਫਿਰ ਪਿੱਛੋਂ ਪਿੰਡ ਪਿੰਡ ਵੱਲੋਂ ਮੁੰਡਾ ਆਇਆ, ਆਂਦਾ, ਚਾਚੀ, ਤੁਹਾਡੇ ਪਿੰਡ ਕੋਲ ਲੜਾਈ ਹੋਣ ਡਈ ਹੈ, ਮੁੰਡੇ ਨੂੰ ਤੇ ਤੇਰੇ ਨੂੰ ਮਾਰ ਛੱਡਣ ਲੱਗੇ ਨੇ। ਅਸੀਂ ਸਕੂਟਰੀ ਉਧਰ ਨੂੰ ਭਜਾਈ।
ਭਾਜੀ, ਮੈਂ ਫੋਨ ਚੱਕਣ ਦੇ ਲਈ ਰੁਕਿਆ ਵਾਂ ਉੱਥੇ ਤੇ ਭਾਜੀ ਇਹ ਬੰਦੇ ਨੇ ਭਾਜੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ। ਇਹਨੇ ਭਾਜੀ ਗੱਡੀ ਮੇਰੇ ਵਿੱਚ ਮਾਰੀ ਆ ਇਸ ਬੰਦੇ ਨੇ ਆ ਕੇ, ਤੇ ਗੱਡੀ ਮਾਰ ਕੇ ਭਾਜੀ ਮੈਂ ਡਿੱਗ ਗਿਆ ਵਾਂ ਤੇ ਭਾਜੀ ਮੇਰੇ ਲੈਗਾਮੈਂਟ ਤੇ ਸੱਟ ਲੱਗੀ ਆ ਭਾਜੀ, ਪਰ ਮੈਂ ਉੱਠ ਗਿਆ ਵਾਂ ਮੋਟਰਸਾਈਕਲ ਨੂੰ ਹੱਥ ਪਾ ਕੇ। ਤੇ ਇਹ ਭਾਜੀ ਬੰਦਾ ਕਹਿੰਦਾ, ਮੈਂ ਆਪਣੀ ਸਾਈਡ ਤੇ ਖੜਾ ਵਾਂ ਬਿਲਕੁਲ, ਮੈਨੂੰ ਵੀ ਪਤਾ ਵੀ ਉਹ ਜਗ੍ਹਾ ਪੂਰੀ ਪੂਰੀ ਆ ਵੀ ਉੱਥੋਂ ਦੀ ਮਤਲਬ ਜੇ ਮੈਂ ਸੈਂਟਰ 'ਚ ਰੋਕਦਾ ਵਾਂ ਤਾਂ ਕੋਈ ਚੀਜ਼ ਨਹੀਂ ਲੰਘਦੀ। ਤੇ ਭਾਜੀ ਮੈਨੂੰ ਕਹਿੰਦਾ ਵੀ, ਫੇਰ ਕਹਿੰਦਾ ਵੀ ਸਾਈਡ ਤੇ ਕਰ ਤੂੰ ਆਪਣਾ ਆਪਣੀ ਬਾਈਕ। ਤੇ ਮੈਂ ਕਿਹਾ ਵੀ ਵੀਰੇ, ਤੇਰੀ ਗੱਡੀ ਲੰਘਦੀ ਆ, ਤੂੰ ਲੰਘਾ ਲਾ।
ਹਾਂ, ਦੇਖੋ ਜੀ, ਸਿਵਲ ਹਸਪਤਾਲ ਤੋਂ ਅੱਜ ਇੱਕ ਦਲਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਮਾਛੀਵਾੜਾ ਐਮਐਲਆਰ ਮਨਜ਼ੂਰ ਹੋਈ ਜੀ। ਜਦੋਂ ਇਹ ਐਮਐਲਆਰ ਮਨਜ਼ੂਰ ਹੋ ਗਈ, ਨਾਲ ਦੀ ਨਾਲ ਉਹਦਾ ਬਿਆਨ ਕਲਮਬੰਦ ਕਰ ਲਿਆ। ਬਿਆਨ ਦੇ ਕਲਮਬੰਦ ਕਰਕੇ ਇਹਦੀ ਜੋ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਮੇਰਾ ਨਾਮ ਦਲਜੀਤ ਸਿੰਘ ਹੈ ਜੀ, ਮਾਛੀ ਦੇ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਕੀ ਘਟਨਾ ਕੀ ਹੋਈ ਹੈ?
ਮੈਂ ਆਪਣੇ ਰੋਡ 'ਤੇ ਪਿੰਡ ਵਾਲੇ 'ਤੇ ਜਾ ਰਿਹਾ ਸੀ ਜੀ, ਅਤੇ ਇੱਕ ਪਾਸੇ ਪਿੰਡ ਦੇ ਟਰੱਕ 'ਤੇ ਇੱਟਾਂ ਲੱਥ ਰਹੀਆਂ ਸੀ, ਇੱਕ ਪਾਸੇ ਤੂੜੀ ਲੱਥ ਰਹੀ ਸੀ, ਅਤੇ ਮੈਂ ਆਪਣੀ ਮੋਟਰ ਵਾਲੇ ਰਾਹ 'ਤੇ ਬੰਨ੍ਹ 'ਤੇ ਜਾ ਰਿਹਾ ਸੀਗਾ ਜੀ। ਉੱਥੇ ਇੱਕ ਪਾਲਾ ਨਾਂ ਦਾ ਬਦਮਾਸ਼ ਬੰਨ ਕ੍ਰੋਸ ਕਰਕੇ ਮੋਟਰਸਾਈਕਲ ਖੜ੍ਹਾ ਕਰਕੇ ਬੈਠਾ ਸੀਗਾ ਲੰਬੇ ਰੋਡ ਜੀ। ਉਹਨੂੰ ਬੜਾ ਮੈਂ ਕਿਹਾ, ਭਾਈ ਮੋਟਰਸਾਈਕਲ ਸਾਈਡ ਸਾਈਡ 'ਤੇ ਕਰ ਲਾ। ਉਹਨੇ ਮੋਟਰਸਾਈਕਲ ਨਹੀਂ ਭਾਜੀ ਸਾਈਡ 'ਤੇ ਕੀਤਾ, ਉਲਟਾ ਕਹਿੰਦਾ ਮੈਂ ਬਦਮਾਸ਼ ਹੁੰਦਾ। ਜਦੋਂ ਮੈਂ ਗੱਡੀ 'ਚੋਂ ਨਿਕਲਿਆ, ਉਹਨੇ ਮੈਨੂੰ ਫੜ ਲਿਆ ਭਾਜੀ ਅਤੇ ਮੈਨੂੰ ਥੱਲੇ ਸੁੱਟ ਲਿਆ। ਨਾਲ ਉਹਦੇ ਸੱਤ ਅੱਠ ਮੁੰਡੇ ਸੀਗੇ ਜੀ, ਉਹ ਵੀ ਆ ਕੇ ਪੈ ਗਏ ਮੈਨੂੰ। ਇਹ ਬੁਰੀ ਤਰ੍ਹਾਂ ਕੁੱਟਦੇ ਸੀਗੇ। ਪਰ ਸਾਡੇ ਪਿੰਡ ਦਾ ਇੱਕ ਮੁੰਡਾ ਸੀਗਾ ਮੱਕੀ ਨੂੰ ਪਾਣੀ ਲਾਉਂਦਾ, ਉਹਨੇ ਜਦੋਂ ਵੇਖਿਆ ਕਿ ਪਿੰਡ ਦੇ ਕੁੱਟਦੇ ਇਹਨਾਂ ਦੇ ਨੂੰ, ਫਿਰ ਉਹ ਮੇਰੇ ਡੈਡੀ ਕੋਲ ਗਿਆ ਜੀ। ਡੈਡੀ ਮੇਰਾ ਬਜ਼ੁਰਗ ਆਇਆ, ਇਹਨਾਂ ਨੇ ਉਹਦੀ ਵੀ ਦਾੜ੍ਹੀ ਪੱਟੀ, ਨਾਲੇ ਉਹਦੇ ਕੇਸ ਖਿਲਾਰ ਤੇ ਪਰਨਾ ਲਾਤਾ, ਨਾਲੇ ਉਹਨਾਂ ਦੇ ਵੀ ਮਾਰੇ ਦਾਤ, ਮੇਰੇ ਵੀ ਸਿਰ 'ਚ ਦਾਤ ਮਾਰੇ, ਹਾਕੀਆਂ ਮਾਰ ਮਾਰ ਮੇਰਾ ਬੁਰਾ ਹਾਲ ਕਰਤਾ, ਮੇਰੇ ਹੱਡੀਆਂ ਪ ਵਿੱਚ ਵਾੜਤੀਆਂ, ਠੁੱਡ ਮਾਰ ਮਾਰ ਮੇਰੇ ਨਾਸਾਂ ਵੇਖੋ ਕੀ ਕਰਤਾ, ਮੇਰੀਆਂ ਨਾਸਾਂ 'ਚ ਲਹੂ ਵਗ ਵਗ ਜਾਂਦਾ, ਸਿਰ 'ਚ ਛੱਬੀ ਟਾਂਕੇ ਆ ਜੀ, ਦੋ ਥਾਂ 'ਤੇ ਫੱਟ ਆ ਜੀ। ਇਹ ਬਦਮਾਸ਼ ਪਤਾ ਨਹੀਂ ਕਿੱਥੋਂ ਆਏ ਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਹਾਂਜੀ,
ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਇਨਸਾਫ ਹੀ ਮੰਗਦੇ ਜੀ, ਹੋਰ ਕੁਛ ਨਹੀਂ ਹੈ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ, ਹੋਰ ਕੁਛ ਨਹੀਂ।
ਮੇਰਾ ਨਾਮ ਹੈ ਸ- ਅਮਰਜੀਤ ਕੌਰ, ਪਿੰਡ ਮਾਛੀ ਜੋਏ ਦੀ ਰਹਿਣ ਵਾਲੀ ਹਾਂ।
ਕਿੱਥੋਂ ਦੇ ਰਹਿਣ? ਕੀ ਘਟਨਾ ਹੋਈ?
ਘਟਨਾ ਮੇਰੇ ਪੁੱਤਰ ਨੂੰ ਢਾਈ ਵਜੇ ਮੇਰੇ ਪੁੱਤਰ ਨੂੰ ਪੈ ਗਿਆ। ਮੈਂ ਮੈਂ ਸਿੱਧੀਆਂ ਗੱਲਾਂ, ਝੂਠ ਨਹੀਂ ਮੈਂ ਮਾਰਨਾ, ਮੈਂ ਗੁਰੂ ਘਰ ਵਾਲੀ ਆ, ਮੈਂ ਅੰਮ੍ਰਿਤਧਾਰਨ ਹਾਂ। ਮੇਰਾ ਪੁੱਤਰ ਕਿਸੇ ਰਿਸ਼ਤੇਦਾਰ ਆਇਆ ਸੀ, ਕਿਸੇ ਦੀ ਜੋਗੀ ਸ਼ਰਾਬ ਦੀ ਬੋਤਲ ਲੈਣ ਗਿਆ ਸੀ ਰਿਸ਼ਤੇਦਾਰ ਵਾਸਤੇ। ਇਹ ਅੱਗੋਂ ਮੁੰਡੇ ਨੇ ਆਖਿਆ ਵੀ ਮੁ- ਇਹਨੇ ਮੋਟਰਸਾਈਕਲ ਲਾਇਆ ਐਸ ਰੁੱਖ ਦਾ। ਇਹਨੇ ਮੁੰਡੇ ਨੇ ਮੇਰੇ ਨੇ ਹਾਰਨ ਮਾਰਿਆ ਵੀ ਮੋਟਰਸਾਈਕਲ ਸਾਈਡ ਤੇ ਕਰ ਲੈ। ਇਹਨੇ ਮੋਟਰਸਾਈਕਲ ਨਹੀਂ ਸਾਈਡ ਤੇ ਕੀਤਾ। ਫਿਰ ਮੇਰੇ ਮੁੰਡੇ ਨੇ ਕੋਲ ਜਾ ਕੇ ਆਖਿਆ ਵੀ ਵੀਰ ਜੀ, ਮੋਟਰਸਾਈਕਲ ਸਾਈਡ ਤੇ ਕਰ ਲਓ। ਫਿਰ ਉਹਨੇ ਰਿਕੁਐਸਟ, ਵੀਰ ਜੀ ਮੋਟਰਸਾਈਕਲ ਸਾਈਡ ਤੇ ਕਰੋ। ਆਂਦਾ ਮੈਂ ਨਹੀਂ ਕਰਨਾ, ਤੂੰ ਉਧਰ ਜਿੱਧਰੋਂ ਦੀ ਲੰਘਦੀ ਆ ਲੰਘਾ ਲੈ, ਮੈਂ ਨਹੀਂ ਮੋਟਰਸਾਈਕਲ ਪਾਸੇ ਕਰਨਾ। ਫਿਰ ਆਂਦਾ ਮੈਂ ਤੇ ਪਾਲਾ ਬਦਮਾਸ਼ ਹਾਂ, ਪਾਲਾ, ਮੈਂ ਤਾਂ ਪਾਲਾ ਬਦਮਾਸ਼ ਹਾਂ, ਤੂੰ ਜੋ ਕਰਨਾ ਕਰ ਲੈ। ਇਹ ਇਹ ਬਾਹਰ ਨਿਕਲ ਗਿਆ। ਇਹ ਆਂਦਾ ਤੂੰ ਬਦਮਾਸ਼ ਆ ਤੇ ਹੋਰ ਵੀ ਕੋਈ ਬਦਮਾਸ਼ ਹੋ ਸਕਦਾ ਤੂੰ।
ਇਹਨੇ ਹੂਰਾ ਮਾਰਿਆ, ਉਹਨੇ ਹੂਰਾ ਮਾਰਿਆ, ਪਹਿਲੋਂ ਇਹਨੇ ਉਹਨੇ ਹੂਰਾ ਮਾਰਿਆ, ਫਿਰ ਇਹਨੇ ਹੂਰਾ ਮਾਰਿਆ, ਇਹ ਇੱਕ ਦੂਜੇ ਨੂੰ ਪੈ ਗਏ। ਉਹ ਤੇ ਪਤਾ ਨਹੀਂ ਟਿੰਮਾਂ ਵਾਂਗੂ ਉਹਦੇ ਉੱਤੇ ਹੀ ਅੜ ਗਿਆ, ਡੇਢ ਮਿੰਟ ਨਹੀਂ ਲੱਗਾ ਤੇ ਮੇਰੇ ਅੱਠ ਬੰਦੇ ਮੇਰੇ ਪੁੱਤਰ ਦੇ ਉੱਤੇ, ਉਹਨਾਂ ਦਾਤਰ ਉਹਨਾਂ ਦੇ ਕੋਲ ਨੇ। ਮੈਂ ਗੁਰੂ ਘਰ ਜਾਣ ਵਾਲੀ ਆ, ਮੈਂ ਉਹਦੇ ਹੱਥ 'ਚ ਦਾਤਰ ਵੇਖ, ਹਾਕੀਆਂ ਵੇਖੀਆਂ, ਕਿਰਪਾਨ ਉਹਨਾਂ ਦੇ ਹੱਥ 'ਚ ਮੈਂ ਵੇਖੀ ਏ। ਮੈਂ ਇਧਰੋਂ ਸਕੂਟਰੀ ਲੈ ਕੇ ਮੇਰੀ ਨੂੰਹ ਸੱਸ ਮੈਂ ਤੁਰੀਆਂ ਜਾਂਦੀਆਂ, ਮੈਨੂੰ ਇੱਕ ਛੋਟਾ ਜਿਹਾ ਮੇਰੇ ਘਰ ਬੱਚਾ ਆਇਆ, ਉਹਨੇ ਮੈਨੂੰ ਆਖਿਆ ਮਾਸੀ ਜੀ ਮਾਸੜ ਜੀ ਦੇ ਨਾਲ ਨਾ ਭਾਈ ਬੰਦੇ ਲੜ ਪਏ ਨੇ। ਮੈਂ ਆਖਿਆ ਪੁੱਤਰ ਕਿੱਧਰ? ਮੈਂ ਇੱਥੇ ਜਗ੍ਹਾ ਕੋਲ ਆ ਗਈ ਹਾਂ, ਮੈਨੂੰ ਨਹੀਂ ਪਤਾ। ਫਿਰ ਪਿੱਛੋਂ ਪਿੰਡ ਪਿੰਡ ਵੱਲੋਂ ਮੁੰਡਾ ਆਇਆ, ਆਂਦਾ ਚਾਚੀ ਤੁਹਾਡੇ ਪਿੰਡ ਕੋਲ ਲੜਾਈ ਹੋਣ ਡਈ ਹੈ, ਮੁੰਡੇ ਨੂੰ ਤੇ ਤੇਰੇ ਨੂੰ ਮਾਰ ਛੱਡਣ ਲੱਗੇ। ਅਸੀਂ ਸਕੂਟਰੀ ਉਧਰ ਨੂੰ ਭਜਾਈ। ਜਦੋਂ ਸਕੂਟਰੀ ਭਾਈ ਬਦਮਾਸ਼ ਤੇ ਉਹਦੇ ਭੱਜੇ ਹੁੰਦੇ ਨੇ ਮੋਟਰਸਾਈਕਲ ਤੇ, ਤਿੰਨ ਦੋ ਮੋਟਰਸਾਈਕਲਾਂ ਤੇ ਤਿੰਨ ਤਿੰਨ ਜਾਣੇ ਨੇ, ਇੱਕ ਮੋਟਰਸਾਈਕਲ ਤੇ ਦੋ ਜਾਣੇ ਨੇ, ਹੱਥ 'ਚ ਉਹਨਾਂ ਦੇ ਖੁੰਡੀਆਂ ਨੇ, ਹੱਥ 'ਚ ਦਾਤਰ, ਕਿਰਪਾਨ ਉਹਨਾਂ ਦੇ ਹੱਥ 'ਚ। ਮੈਂ ਕਿਹਾ ਆਹ ਨੀ ਗੁਰਜੀਤ ਕਿਰਨ, ਆਹ ਹੀ ਬੰਦੇ ਨੀ ਜਿਹੜੇ ਮੁੰਡੇ ਨੂੰ ਮਾਰ ਆਏ ਨੀ। ਮੈਂ ਕਿਹਾ ਕਦੇ ਮਰ ਗਿਆ ਹੀ ਕਿ ਪਤਾ ਨਹੀਂ ਰਹਿ ਗਿਆ ਹੀ, ਆਹ ਹੀ ਮੁੰਡੇ ਨੀ।
ਮੁੰਡੇ ਦੀ ਹਾਲਤ ਕਿੱਦਾਂ?
ਮੁੰਡੇ ਦੀ ਹਾਲਤ ਬੜੀ ਮਾੜੀ ਹੈ, ਮੁੰਡੇ ਦੀ ਹਾਲਤ ਬਹੁਤ ਜ਼ਿਆਦਾ ਮਾੜੀ। ਹਾਂ, ਤੁਹਾਨੂੰ ਇੱਥੇ ਹੀ ਮੁੰਡੇ ਨੂੰ ਹਾਲਤ ਲਿਆ ਕੇ ਵਿਖਾ ਦਿੰਦੇ। ਮੁੰਡੇ ਦੇ ਛੱਬੀ ਟਾਂਕੇ ਲੱਗੇ ਸਿਰ ਦੇ ਵਿੱਚ, ਟੀਕੇ ਲਾ ਜਾਂਦੇ ਨੇ ਬੇਹੋਸ਼ੀ ਦੇ, ਮੈਂ ਲਵਾਨੀ ਆ ਆਪ ਹੀ ਖੁਦ, ਤੇ ਮੁੰਡਾ ਜਰਾ ਕੁ ਪੈ ਜਾਂਦਾ, ਜੇ ਨਹੀਂ ਤਾਂ ਮੁੰਡਾ ਤੜਫ ਤੜਫ ਪੈਣ ਡਿਆ। ਨਾ ਕੋਈ ਸੁਣਾਈ ਨਹੀਂ ਮੇਰੀ ਹਸਪਤਾਲ ਵਾਲਿਆਂ ਨੇ ਕੀਤੀ, ਤੀਜਾ ਦਿਨ ਹੋ ਗਿਆ। ਨਾ ਮੈਨੂੰ ਫਾਈਲ ਦਿੰਦੇ ਨੇ, ਜੇ ਮੈਂ ਦਵਾਈ ਲੈਣ ਇੱਥੇ ਥੱਲੇ ਆਉਂਦੀ ਹਾਂ, ਮੈਨੂੰ ਭੱਜ ਭੱਜ ਪੈਂਦੀਆਂ ਨਰਸਾਂ, ਆਂਦੀਆਂ ਨੇ ਕੋਈ ਦਵਾਈ ਨਹੀਂ, ਡਾਕਟਰ ਹੀ ਟ੍ਰੀਟਮੈਂਟ ਕਰ ਗਏ ਨੇ, ਜਿਹੜੀ ਕਰਨੀ ਸੀ ਉਹ ਕਰ ਗਏ ਨੇ, ਕੋਈ ਟ੍ਰੀਟਮੈਂਟ ਨਹੀਂ। ਅਜੇ ਕੋਈ ਹੋਣੀ, ਡਾਕਟਰ ਆਉਣਗੇ ਤੇ ਹੋਣਗੇ, ਡਾਕਟਰ ਤਾਂ ਤਿੰਨ ਦਿਨ ਆਉਣਗੇ, ਚਾਰ ਦਿਨ ਆਉਣਗੇ, ਮੇਰਾ ਪੁੱਤਰ ਮਰ ਜਾਏਗਾ। ਮੈਂ ਬੱਚਿਆਂ ਵਾਲੀ, ਨਿੱਕੇ ਨਿੱਕੇ ਮੇਰੇ ਪੁੱਤਰ ਬੱਚਿਆਂ ਵਾਲਾ, ਮੈਂ ਤਾਂ ਲੁੱਟੀ ਗਈ। ਤੇ ਡਾਕਟਰਾਂ ਨੇ ਸਿਰ ਨੂੰ ਕੀ ਵੇਖਣਾ, ਪੁਲਿਸ ਨੂੰ ਮੈਂ ਕੀ ਵੇਖਣਾ? ਨਾ ਮੇਰੀ ਪੁਲਿਸ ਨੇ ਸੁਣਾਈ ਕੀਤੀ ਤੇ ਨਾ ਮੇਰੀ ਇਹਨਾਂ ਨੇ ਕੀਤੀ। ਕੋਈ ਐਮ ਆਰ ਆਈ ਨਹੀਂ ਉੱਥੇ ਗਈ ਥਾਣੇ, ਤਾਂ ਐਮ ਆਰ ਆਈ ਸਵੇਰੇ ਭਜਾਈ ਹੈ, ਡਾਕਟਰ ਸਵੇਰੇ ਆਇਆ, ਸਵੇਰੇ ਐਮ ਆਰ ਆਈ ਇਹਨੇ ਮੇਰੇ ਸਾਹਮਣੇ ਭਜਾਈ। ਆਂਦੇ ਨੇ ਐਮ ਆਰ ਆਈ ਹੁਣ ਬੀਬੀ ਜਾਣੀ ਹੈ, ਅਸੀਂ ਤੂੰ ਬੋਲਣਾ ਕਿ ਅਸੀਂ ਬੋਲਣਾ? ਮੈਂ ਕਿਹਾ ਮੈਂ ਤਾਂ ਪਿੱਟਣਾ, ਮੇਰਾ ਤਾਂ ਬੱਚਾ ਮਰ ਚੱਲਿਆ, ਮੈਂ ਤਾਂ ਪਿੱਟਣਾ ਹੀ ਪਿੱਟਣਾ।
ਮੰਗ ਕੀ ਕਰਦੇ ਪ੍ਰਸ਼ਾਸਨ?
ਮੈਂ ਮੰਗ ਕਰਦੀ ਮੈਨੂੰ ਇਨਸਾਫ ਹੋਣਾ ਚਾਹੀਦਾ ਮੇਰੇ ਪੁੱਤਰ ਦਾ, ਮੇਰੇ ਪੁੱਤਰ ਦੀ ਇਨਸਾਫੀ ਦੇਣੀ ਚਾਹੀਦੀ, ਮੇਰਾ ਪੁੱਤਰ ਦਾ ਗੁਨਾਹ ਕੀ ਹੈ, ਇਨਸਾਫ ਮਿਲਣਾ ਚਾਹੀਦਾ ਮੈਨੂੰ।
ਮੈਂ ਕਸ਼ਮੀਰਾ ਸਿੰਘ ਆ, ਪਿੰਡ ਮਾਛੀ ਦੇ ਰਹਿਣ ਵਾਲੇ ਆ ਜੀ।
ਇਹ ਕਿਸ ਵਜ੍ਹਾ ਨੂੰ ਲੈ ਕੇ ਧਰਨਾ ਪ੍ਰਦਰਸ਼ਨ?
ਇਹ ਜੀ ਅੱਠ ਦਸ ਬੰਦੇ ਆ, ਰਾਤ ਅ, ਦੁਪਹਿਰੇ ਦੋ ਢਾਈ ਤਿੰਨ ਵਜੇ ਦੀ ਗੱਲ ਹੈ, ਮੇਰੇ ਮੁੰਡੇ ਦੇ ਗਲ ਪੈ ਗਏ ਆ, ਨਾਲੇ ਆ ਮੇਰੇ ਵੀ ਸਿਰ ਦੇ ਵਾਲ, ਬਹੁਤ ਬੁਰਾ ਹਾਲ, ਮੇਰੇ ਕੱਪੜੇ ਦੇਖੋ ਜਾ ਕੇ ਸਾਰੇ ਪਾਟੇ ਪਏ ਨੇ ਕੁੱਟ-ਕੁੱਟ ਕੇ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿਰਫ ਇਹਨਾਂ ਨੇ ਇਹਨਾਂ ਮੁੰਡੇ ਨੇ ਕਿਹਾ ਵੀ ਆ ਵਹੀਕਲ ਆਪਣਾ ਸੜਕ ਤੋਂ ਥੋੜ੍ਹਾ ਪਾਸੇ ਕਰ ਲਓ, ਮੈਂ ਗੱਡੀ ਲੈ ਕੇ ਖੂਹ ਤੇ ਜਾਣਾ ਬਸ। ਉਹ ਕਹਿੰਦੇ ਤੂੰ ਕੌਣ ਆ? ਮੈਂ ਹੈਗਾ ਬਦਮਾਸ਼ ਆ ਮੈਂ ਤੇ।
ਬੰਦਿਆਂ ਦਾ ਸਾਨੂੰ ਪਤਾ ਨਹੀਂ ਜੀ ਉਹ ਕਿੱਥੋਂ ਦੇ।
ਇੱਕ ਮੁੰਡੇ ਨੂੰ ਹੀ ਜਾਣਦੇ ਆ, ਇੱਕ ਮੁੰਡੇ ਜਾਣਦੇ ਆ।
ਇੱਕ ਬੰਦੇ ਨੂੰ ਜਾਣਦੇ ਉੱਥੋਂ ਦਾ, ਚੱਕਾਂ ਦਾ ਜੀ। ਉਹ ਵੀ ਇੱਥੇ ਦਾਖਲ ਹੋ ਗਿਆ ਜੀ ਆਣ ਕੇ ਅਗਲੇ ਦਿਨ ਸ਼ਾਮਾਂ ਨੂੰ, ਰਾਤ ਨੂੰ।
ਇਹ ਕਿੱਦਾਂ ਦੀ ਘਟਨਾ ਜੀ?
ਇਹ ਘਟਨਾ ਜੀ ਪਰਸੋਂ ਚੌ- ਪਰਸੋਂ ਸ਼ਾਮ ਦੋ ਢਾਈ ਵਜੇ ਦੀ, ਢਾਈ ਕੁ ਵਜੇ ਦੀ।
ਜਿਹੜੇ ਚੱਕਰ ਦੇ ਮੁੰਡੇ ਦਾ ਨਾਂ ਲੈ ਰਹੇ ਤੁਸੀਂ, ਉਹਦਾ ਨਾਮ ਪਤਾ ਪੂਰਾ ਕੀ ਹੈ?
ਮੈਂ ਆਉਂਦਾ ਨਹੀਂ ਪਤਾ, ਕਿਸੇ ਦਾ ਵੀ ਨਹੀਂ ਪਤਾ ਜੀ, ਜਾਣਦੇ ਹੀ ਨਹੀਂ ਸਾਨੂੰ ਜੀ। ਉਹ ਤਾਂ ਬਸ ਬੰਨੇ ਬੰਨ ਜਾਂਦੇ ਰੋਜ਼ ਹੀ, ਇਹਨਾਂ ਦਾ ਕੰਮ ਹੀ ਉਹਨਾਂ ਦਾ ਗੁੰਡਾਗਰਦੀ ਕਰਨੀ।
ਕੋਈ ਪੁਰਾਣੀ ਰੰਜਿਸ਼ ਹੋਵੇ ਜਾਂ
ਨਾ, ਕੋਈ ਨਹੀਂ ਜੀ, ਕੋਈ ਨਹੀਂ।
ਪੁਲਿਸ ਨੂੰ ਇਤਲਾਹ ਕੀਤੀ?
ਹਾਂਜੀ, ਪੁਲਿਸ ਨੂੰ ਤਲਾਕ, ਪੁਲਿਸ ਇੱਥੇ ਹੀ ਆਏ ਆ, ਅ, ਡਾਕਟਰਾਂ ਨੇ ਨਹੀਂ ਸਾਨੂੰ ਪੁੱਛਿਆ।
ਪੁਲਿਸ ਨੂੰ ਇਤਲਾਹ ਕੀਤੀ?
ਹਾਂ, ਉੱਥੋਂ ਪ- ਦਾਖਲ ਕਰਾ ਲਿਆ, ਮੁੜ ਕੇ ਦਵਾਈ ਨਹੀਂ ਦੇਣ। ਕਹਿੰਦੇ ਤੁਹਾਡਾ ਕੰਮ ਹੀ ਇਹੋ ਹੈ, ਰੋਜ਼ ਦੇ ਲੋਕਾਂ ਦਾ ਇੱਥੇ ਆ ਜਾਂਦੇ ਆ ਤੇ ਕੋਈ ਗੱਲ ਨਹੀਂ ਬੰਨ। ਸਾਨੂੰ ਦਵਾਈ ਤਾਂ ਹੀ ਨਹੀਂ ਦਿੱਤੀ ਉਹਨਾਂ ਨੇ। ਤੇ ਆਹ ਵੇਖੋ ਸਿਰ, ਸਾਰੇ ਸਿਰ ਤੇ ਜਾ ਮੁੰਡੇ ਨੂੰ ਲਿਆਉਣਾ ਤੁਹਾਨੂੰ ਵਿਖਾਨਾ। ਆ ਸਾਰਾ ਸਿਰ ਉਹਨਾਂ ਦਾਤਰ ਮਾਰ ਮਾਰ ਕੇ ਆ ਸਾਰੀਆਂ ਲੱਤਾਂ ਤੇ ਇੰਨਾ ਕੁੱਟਿਆ ਬੇਤਹਾਸ਼ਾ। ਮੈਂ ਤਾਂ ਉੱਥੇ ਬੌਂਦਲ ਗਿਆ ਜੀ, ਜਿੱਦਾਂ ਕੁੱਟਦਾ ਸੀ, ਬਹੁਤ ਕੁੱਟਿਆ ਉਹਨਾਂ। ਕੋਈ ਗੱਲ ਹੋਵੇ, ਕੋਈ ਲੜਾਈ ਹੋਵੇ, ਕੋਈ ਝਗੜਾ ਹੋਵੇ, ਫੇਰ ਤਾਂ ਕੁੱਟਣ, ਬਗੈਰ ਵਜ੍ਹਾ ਤੋਂ ਹੀ ਇੰਨੀ ਗੁੰਡਾਗਰਦੀ, ਛੱਡ ਦਿਓ ਗੱਲ। ਕੋਈ ਪੁਲਿਸ ਨਹੀਂ ਪੁੱਛਿਆ ਸਾਨੂੰ, ਕੋਈ ਅਜੇ ਤਾਈਂ ਨਹੀਂ ਪੁੱਛਿਆ। ਤਿੰਨ ਦਿਨ ਹੋ ਗਏ ਧੱਕੇ ਖਾਂਦਿਆਂ ਨੂੰ ਸਾਨੂੰ।
ਮੰਗ ਕੀ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਸਾਨੂੰ ਨਿਆਂ ਦਿੱਤਾ ਜਾਵੇ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੋਈ ਕਾਨੂੰਨੀ ਕਾਰਵਾਈ ਨਹੀਂ ਕਰਦਾ ਜੀ, ਕੋਈ ਪੁੱਛਦਾ ਹੀ ਨਹੀਂ।
ਜਿਸ ਦਿਨ ਦੇ ਇੱਥੇ ਦਾਖਲ ਸੀ ਹਸਪੀਟਲ ਹਸਪੀਟਲ ਦਾਖਲ ਆਇਆ ਕੋਈ ਪੁਲਿਸ?
ਹਾਂਜੀ ਹਾਂਜੀ। ਨਾ ਜੀ ਨਾ, ਕੋਈ ਨਹੀਂ ਆਇਆ ਜੀ। ਤਿੰਨ ਦਿਨ ਹੋ ਗਏ, ਨਾ ਕੋਈ ਪੁਲਿਸ ਵਾਲਾ ਆਇਆ, ਨਾ ਕੋਈ ਡਾਕਟਰ। ਸਾਡੇ ਕੋਲ ਡਾਕਟਰ ਨਹੀਂ ਉੱਤੇ ਪਹੁੰਚਦਾ। ਅੱਜ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਬਾਹਰ ਧਰਨਾ ਲਾਉਣ ਲੱਗੇ, ਹੁਣ ਡਾਕਟਰ ਗਏ ਆ ਦਵਾਈ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਦੇਵ ਸਿੰਘ, ਪਿੰਡ ਮਾਛੀਵਾ, ਸਰਪੰਚ ਮੌਜੂਦਾ ਜੀ। ਹੱਥ ਜੋੜ ਕੇ ਬੇਨਤੀ ਇਹੋ ਹੀ ਕਰਦੇ ਆ ਜੀ, ਜਿੱਦਾਂ ਹੁਣ ਦੁਰਘਟਨਾ ਹੋਈ ਆ, ਜੇ ਮੰਨ ਲਓ ਮੁੰਡੇ ਨੂੰ ਮਾਰ ਕੇ ਵੱਢ ਜਾਂਦੇ, ਮੁੰਡਾ ਮਰ ਜਾਂਦਾ ਤੇ ਕੌਣ ਜ਼ਿੰਮੇਵਾਰ ਸੀ? ਹਮੇਸ਼ਾ ਹੀ ਅਸੀਂ ਜਦੋਂ ਦੇਖਦੇ ਲੰਘਦੇ, ਧੀਆਂ ਭੈਣਾਂ ਵੀ ਲੰਘਦੀਆਂ ਵਾ, ਬੰਨ ਦੇ ਉੱਤੇ ਤੇ ਇੱਕ ਹਜੀਰੇ ਨੂੰ ਸੜਕ ਜਾਂਦੀ, ਉੱਥੇ ਦਸ ਪੰਦਰਾਂ ਬੰਦੇ ਜ਼ਰੂਰੀ ਉੱਥੇ ਰਹਿੰਦੇ ਹੀ ਆ, ਡਰਦੇ ਬੰਦੇ, ਬੀਬੀਆਂ ਭੈਣਾਂ ਉੱਥੋਂ ਦੀ ਲੰਘਦੀਆਂ ਨਹੀਂ। ਹੁਣ ਮੰਨ ਲਓ ਜਿੱਦਾਂ ਮੁੰਡੇ ਨੂੰ ਵੱਢ ਦਿੱਤਾ ਵਾ, ਜੇ ਮੰਨ ਲਓ ਕੋਈ ਧੀ ਭੈਣ ਹੀ ਜਾਂਦੇ ਉਹਨੂੰ ਪੈ ਜਾਣ ਤੇ ਕੌਣ ਜ਼ਿੰਮੇਵਾਰ ਆ? ਕੋਈ ਇੱਥੇ ਕੋਈ ਦੇਖਭਾਲ ਨਹੀਂ, ਕੋਈ ਪੁੱਛਦਾ ਦੱਸਦਾ ਨਹੀਂ ਕਿਸੇ ਨੂੰ, ਕੋਈ ਨਹੀਂ। ਅਸੀਂ ਤੇ ਇਹੋ ਹੀ ਮੰਗ ਕਰਦੇ ਆ ਸਰਕਾਰ ਅੱਗੇ ਵੀ ਉਧਰਲੇ ਬੰਨੇ ਬਿਲਕੁਲ ਪੁਲਿਸ ਵਾਲਿਆਂ ਲਗਾਇਆ ਜਾਵੇ, ਦੇਖਭਾਲ ਕਰਨ, ਵੇਖਣ। ਨਾਲ ਤੇ ਹੈਗਾ ਪੁੱਡਾ, ਨਾਲ ਹੀ ਮਾਛੀਵਾੜਾ ਸ਼ਹਿਰ ਦੇ ਨਾਲ ਬੇਰ ਸਾਹਿਬ ਦੇ, ਕੋਈ ਨਹੀਂ ਜਾਂਦਾ ਜੀ। ਹੱਥ ਜੋੜ ਕੇ ਇਹੋ ਹੀ ਬੇਨਤੀ ਕਰਦੇ ਆ ਵੀ ਦੇਖਭਾਲ ਹੋਣੀ ਚਾਹੀਦੀ ਆ। ਆ ਮੁੰਡੇ ਨੂੰ ਦੇਖ ਲਓ, ਵੱਢ ਦਿੱਤਾ, ਕੋਈ ਸੁਣਾਈ ਨਹੀਂ, ਕੋਈ ਕੋਈ ਐਮ ਆਰ ਨਹੀਂ ਪਹੁੰਚੀ, ਕਿਸੇ ਪੁਲਿਸ ਵਾਲੇ ਨੇ ਨਹੀਂ ਆਣ ਕੇ ਪੁੱਛਿਆ, ਕੋਈ ਕੋਈ ਨਹੀਂ ਪੁੱਛਦਾ ਜੀ ਇੱਥੇ। ਮੰਨ ਲਓ ਜੇ ਮੁੰਡਾ ਮਰ ਜਾਂਦਾ ਤੇ ਕਿਹਨੇ ਪੁੱਛਣਾ ਸੀ? ਹੁਣ ਉਹ ਬੰਦਿਆਂ ਨੇ ਆਪਦੇ ਆਪ ਹੀ ਸੱਟ ਲਾ ਕੇ ਤੇ ਦਾਖਲ ਹੋ ਗਏ ਆ। ਚਲੋ ਜੀ, ਬਰਾਬਰ ਦਾ ਪਰਚਾ ਹੋ ਜਾਊਗਾ, ਬਾਅਦ ਚ ਰਾਜੀਨਾਮਾ ਹੋ ਜਾਊਗਾ। ਅਸੀਂ ਹੱਥ ਜੋੜ ਕੇ ਉਹ ਬੇਨਤੀ ਕਰਦੇ ਜੀ, ਉਹ ਇਨਸਾਫ ਆ ਤੇ ਸੱਚ ਆ, ਸੱਚ ਦਾ ਪਹਿਰੇ ਤੇ ਤੁਰਨਾ ਚਾਹੀਦਾ। ਇੱਕ ਬੰਦਾ ਅੱਠਾਂ ਬੰਦਿਆਂ ਦੇ ਸੱਟ ਲਾ ਦੂ, ਦੱਸੋ?
ਸੋਚਣ ਵਾਲੀ ਗੱਲ ਆ, ਜਿੱਥੇ ਅੱਠ ਬੰਦੇ ਆ, ਅੱਠਾਂ ਬੰਦਿਆਂ ਤੇ ਇਕੱਲਾ ਬੰਦਾ ਕਿੱਦਾਂ ਸੱਟ ਲਾ ਦੂ? ਪਿਓ ਛਡਾਉਣ ਗਿਆ, ਭੱਜ ਕੇ ਪਤਾ ਲੱਗਾ ਉਹਨੂੰ ਵੀ ਕੁੱਟਿਆ, ਹਾਕੀਆਂ ਮਾਰੀਆਂ, ਉਹਦੇ ਨੀਲ ਦਾੜੀ ਉਹਦੀ ਪੱਟੀ, ਸਿਰ ਦੇ ਵਾਲ ਪੱਟੇ, ਦੱਸੋ ਪੱਗ ਲਾਤੀ। ਕੋਈ ਬਣਦੀ ਥੋੜਾ ਗੱਲ ਵਾ? ਕੋਈ ਭਲੇ ਭਲਮਾਨਸੀ ਦਾ ਦੇਖੋ ਜ਼ਮਾਨਾ, ਸਾਡੇ ਪਿੰਡ ਦੇ ਕਿਸੇ ਨੂੰ ਅੱਜ ਤੱਕ ਕਿਸੇ ਨੇ ਕੋਈ ਲੜ ਕੇ ਵੀ ਨਹੀਂ ਦੇਖਿਆ। ਮੰਨ ਲਓ ਕੱਲ ਨੂੰ ਹੋਰ ਕਿਸੇ ਦੇ ਗਲ ਪੈਣਗੇ, ਮਾਰ ਦੇਣਗੇ ਕਿਸੇ ਨੂੰ, ਕੀ ਕੋਈ ਨਹੀਂ ਮੁੱਲ ਪੈਂਦਾ ਜੀ। ਹੱਥ ਜੋੜ ਕੇ ਬੇਨਤੀ ਕਰਦੇ ਭਗਵੰਤ ਮਾਨ ਸਾਹਿਬ ਨੂੰ ਵੀ ਸਾਡੀ ਜਿਹੜੀ ਇਨਸਾਫ ਦਵਾਇਆ ਜਾਵੇ, ਬਿਲਕੁਲ ਇਨਸਾਫ ਦਵਾਇਆ ਜਾਵੇ, ਸੱਚ ਦੇ ਪਹਿਰੇ ਤੇ ਤੁਲਿਆ ਜਾਵੇ, ਉਧਰ ਪੁਲਿਸ ਲਗਾਈ ਜਾਵੇ, ਦੇਖ ਰੇਖ ਹੋਵੇ, ਬਿਲਕੁਲ ਕੋਈ ਇੱਥੇ ਬੰਦਾ ਅਨਜਾਇਜ਼ ਨਾ ਖੜਾ ਹੋਵੇ ਤੇ ਨਾ ਖੜੇ ਹੋਣ ਦੀ ਆਗਿਆ ਦਿੱਤੀ ਜਾਵੇ।
ਭਾਜੀ ਮੇਰਾ ਨਾਮ ਗੁਰਪਾਲ ਸਿੰਘ ਵਾ ਤੇ ਪਿੰਡ ਮੇਰਾ ਭਾਜੀ ਚੱਕ ਪੱਤੀ ਆ ਭਾਜੀ ਕਬੀ ਕਬੀਰਪੁਰ ਦੇ ਕੋਲ। ਤੇ ਭਾਜੀ ਮੈਂ ਡੇਲੀ ਰੂਟੀਨ ਦੇ ਵਿੱਚ ਜਿੰਮ ਆਉਂਦਾ ਵਾ ਰੋਜ਼ ਹੀ। ਤੇ ਭਾਜੀ ਇਹ ਮੈਂ ਇੱਧਰ ਦੀ ਆ ਰਿਹਾ ਸੀਗਾ ਵਾਇਆ ਬੂਸਵਾਲ ਤੋਂ ਮਿਆਣੀ, ਮਿਆਣੀ ਤੋਂ ਮਾਛੀਜੋਆ ਸਾਈਡ। ਤੇ ਭਾਜੀ ਮੈਨੂੰ ਜਿੰਮ 'ਚੋਂ ਮੁੰਡੇ ਦਾ ਫੋਨ ਆਇਆ ਵਾ, ਤੂੰ ਆਇਆ ਨਹੀਂ ਹਜੇ। ਭਾਜੀ ਮੈਂ ਫੋਨ ਚੱਕਣ ਦੇ ਲਈ ਰੁਕਿਆ ਵਾਂ ਉੱਥੇ। ਤੇ ਭਾਜੀ ਇਹ ਬੰਦੇ ਨੇ ਭਾਜੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ। ਇਹਨੇ ਭਾਜੀ ਗੱਡੀ ਮੇਰੇ ਵਿੱਚ ਮਾਰੀ ਆ ਇਸ ਬੰਦੇ ਨੇ ਆ ਕੇ, ਤੇ ਗੱਡੀ ਮਾਰ ਕੇ ਭਾਜੀ ਮੈਂ ਡਿੱਗ ਗਿਆ ਵਾਂ ਤੇ ਭਾਜੀ ਮੇਰੇ ਲੈਗਾਮੈਂਟ 'ਤੇ ਸੱਟ ਲੱਗੀ ਆ ਭਾਜੀ, ਪਰ ਮੈਂ ਉੱਠ ਗਿਆ ਵਾਂ ਮੋਟਰਸਾਈਕਲ ਨੂੰ ਹੱਥ ਪਾ ਕੇ। ਇਹ ਭਾਜੀ ਬੰਦਾ ਕਹਿੰਦਾ, ਮੈਂ ਆਪਣੀ ਸਾਈਡ 'ਤੇ ਖੜ੍ਹਾ ਵਾਂ ਬਿਲਕੁਲ, ਮੈਨੂੰ ਵੀ ਪਤਾ ਵੀ ਉਹ ਜਗ੍ਹਾ ਪੂਰੀ ਪੂਰੀ ਆ ਵੀ ਉੱਥੋਂ ਦੀ ਮਤਲਬ ਜੇ ਮੈਂ ਸੈਂਟਰ 'ਚ ਰੋਕਦਾ ਵਾਂ ਤਾਂ ਕੋਈ ਚੀਜ਼ ਨਹੀਂ ਲੰਘਦੀ। ਤੇ ਭਾਜੀ ਮੈਨੂੰ ਕਹਿੰਦਾ ਵੀ ਫੇਰ ਕਹਿੰਦਾ ਵੀ ਸਾਈਡ 'ਤੇ ਕਰ ਤੂੰ ਆਪਣਾ ਆਪਣੀ ਬਾਈਕ। ਤੇ ਮੈਂ ਕਿਹਾ ਵੀ ਵੀਰੇ ਤੇਰੀ ਗੱਡੀ ਲੰਘਦੀ ਆ, ਤੂੰ ਲੰਘਾ ਲਾ। ਉਦੋਂ ਬਾਅਦ 'ਚ ਭਾਜੀ ਮੁੰਡਾ ਇੱਕ ਆਉਂਦਾ ਵਾ, ਮੇਰਾ ਵੀ ਵਾਕਫ ਤੇ ਇਹਦਾ ਵੀ, ਉਹ ਸਾਡੇ ਰੁਕਿਆਂ ਤੋਂ ਤੂੰ ਤੂੰ ਮੈਂ ਸਾਡੀ ਹੋਣ ਡਈ ਆ। ਇਹਦਾ ਵੀ ਮੁੰਡਾ ਵਾਕਫ ਆਉਂਦਾ ਵਾ, ਮੇਰਾ ਵੀ। ਭਾਜੀ ਇਸ ਇਹ ਬੰਦਾ ਉਹਨੂੰ ਕਹਿੰਦਾ ਵਾ ਵੀ ਮਤਲਬ ਤੇਰਾ ਵਾਕਫ ਆ? ਕਹਿੰਦਾ ਹਾਂ ਮੇਰਾ ਵਾਕਫ ਆ, ਕਹਿੰਦਾ ਆਪਣਾ ਮਿੱਤਰ ਹੀ ਆ। ਤੇ ਕਹਿੰਦਾ ਇਹਨੂੰ ਕਹਿ ਵੀ ਗੱਡੀ ਸਾਈਡ 'ਤੇ ਕਰ, ਕਹਿੰਦਾ ਨਹੀਂ ਤੇ ਮੇਰੇ ਕੋਲੋਂ ਲਫੇੜੇ ਨਾ ਖਾ ਲਈ। ਇੰਨੀ ਗੱਲ ਕਹਿ ਕੇ ਭਾਜੀ ਇਹ ਬੰਦਾ ਮੇਰੇ ਗਲ ਪੈ ਗਿਆ ਵਾ। ਅਸੀਂ ਭਾਜੀ ਘੁਲਦੇ ਘੁਲਦੇ ਫੇਰ ਬੰਨ ਤੋਂ ਨੀਚੇ ਚੱਲ ਗਏ ਆ ਦੋਨੋਂ ਜਾਣੇ, ਠੀਕ ਆ। ਤੇ ਭਾਜੀ ਮੁੜ ਕੇ ਚਲੋ ਦੋ ਚਾਰ ਇਹਨੇ ਮੇਰੇ ਮਾਰੀਆਂ, ਦੋ ਚਾਰ ਮੈਂ ਇਹਦੇ ਮਾਰੀਆਂ ਭਾਜੀ, ਲੜਾਈ ਦੇ ਵਿੱਚ ਇੱਦਾਂ ਹੁੰਦਾ। ਤੇ ਮੁੜ ਕੇ ਭਾਜੀ ਮੈਂ ਵੀ ਇਹਨੂੰ ਛੱਡਤਾ ਵਾ, ਇਹਨੇ ਵੀ ਮੈਨੂੰ ਛੱਡਤਾ ਵਾ ਭਾਜੀ। ਤੇ ਇੰਨੇ ਚਿਰ ਨੂੰ ਭਾਜੀ ਮਤਲਬ ਮੇਰਾ ਜਿਹੜੇ ਮੁੰਡੇ ਨਾਲ ਫੋਨ ਚੱਲਦਾ ਸੀਗਾ ਉਹ ਮੁੰਡਾ ਪਹੁੰਚ ਗਿਆ ਵਾ ਉੱਥੇ। ਮੈਂ ਉਹਨੂੰ ਦੱਸਿਆ ਜੋ ਵੀ ਮੈਂ ਇਸ ਜਗ੍ਹਾ 'ਤੇ ਆ ਗਿਆ ਵਾਂ, ਤੇ ਮੇਰਾ ਫੋਨ ਚੱਲਦਾ ਸੀਗਾ, ਮੇਰੇ ਫੋਨ ਚੱਲਦਾ ਕਰਕੇ ਉਹ ਭਾਜੀ ਮੁੰਡਾ ਉੱਥੇ ਪਹੁੰਚ ਗਿਆ ਵਾ। ਤੇ ਸਿਰਫ ਲੜਾਈ ਸਾਡੇ ਦੋਨਾਂ ਦੀ ਹੋਈ ਆ ਭਾਜੀ ਉਸ ਟਾਈਮ ਉੱਥੇ। ਤੇ ਲੜਾਈ ਭਾਜੀ ਚੱਲਦਿਆਂ ਚੱਲਦਿਆਂ ਇਹਨਾਂ ਦੇ ਖੇਤ ਖੂਤ ਆ ਸ਼ਾਇਦ ਉੱਥੇ, ਤੇ ਇਹਦਾ ਬਾਪੂ ਵੀ ਆ ਗਿਆ ਵਾ ਭਾਜੀ। ਇਹਦੇ ਬਾਪੂ ਦੇ ਇੱਟ ਹੱਥ 'ਚ ਫੜੀ ਹੋਈ ਆ ਇਹ ਮੁੰਡੇ ਦੇ। ਇਹਨੇ ਭਾਜੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ ਇਸ ਬੰਦੇ ਨੇ, ਡਰਿੰਕ ਚਲਾ ਕੇ ਗ- ਕ- ਪੀ ਕੇ ਗੱਡੀ ਚਲਾ ਰਿਹਾ ਸੀ ਇਹ ਬੰਦਾ ਡਰਿੰਕ ਕਰਕੇ।
ਉਹਨਾਂ ਵੱਲੋਂ ਰੋਪ ਲਾਇਆ ਗਿਆ ਜਾ ਰਿਹਾ ਕਿ ਸੱਤ ਅੱਠ ਜਣਿਆਂ ਵੱਲੋਂ।
ਨਹੀਂ ਭਾਜੀ ਚਲੋ ਮੇਰੀ ਗੱਲ ਸੁਣ ਲਓ ਵੀ ਮੈਂ ਤੁਹਾਨੂੰ ਦੱਸ ਦਿੰਦਾ ਬਾਅਦ 'ਚ। ਤੇ ਭਾਜੀ ਇਹਦੇ ਭਾਜੀ ਇਸ ਬੰਦੇ ਦੇ ਹੁਣ ਜੋ ਮਰਜ਼ੀ ਕਹੀ ਜਾਣ, ਇਹ ਭਾਜੀ ਬੰਦਾ ਡਰਿੰਕ ਵੀ ਡਰਿੰਕ ਵੀ ਲੈਂਦਾ ਵਾ। ਤੇ ਭਾਜੀ ਇਹ ਬੰਦਾ ਆਪਣਾ ਆਹ ਚਿੱਟਾ ਵਗੈਰਾ ਜੋ ਆ ਵੀ ਮੈਨੂੰ ਇੱਥੋਂ ਪਤਾ ਲੱਗਾ ਮੁੰਡਿਆਂ ਕੋਲ, ਤੁਸੀਂ ਇਹਦੀ ਪੌਣ ਛਾਣ ਵੀ ਤੁਸੀਂ ਮੇਰਾ ਬਲੱਡ ਸੈਂਪਲ ਵੀ ਲੈ ਕੇ ਭੇਜੋ, ਇਹਦਾ ਵੀ ਭੇਜੋ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਬੰਦਾ ਕੀ ਕੀ ਚੀਜ਼ਾਂ ਖਾਂਦਾ ਵਾ, ਸਹੀ ਹੈ। ਤੇ ਭਾਜੀ ਉਸ ਤੋਂ ਬਾਅਦ ਉਹ ਮੁੰਡਾ ਆ ਗਿਆ ਵਾ। ਜਦੋਂ ਮੁੰਡਾ ਆ ਗਿਆ ਵਾ, ਇਹਦਾ ਬਾਪੂ ਵੀ ਇੱਟ ਚੱਕ ਕੇ ਭੱਜਾ ਆਉਂਦਾ ਵਾ। ਇਹਦੇ ਬਾਪੂ ਨੇ ਭਾਜੀ ਮੇਰੇ ਇੱਟ ਮਾਰੀ ਆਉਂਦਿਆਂ ਜੀ, ਮੈਂ ਭਾਜੀ ਥੱਲੇ ਬਹਿ ਗਿਆ ਵਾ, ਉਹ ਇੱਟ ਭਾਜੀ ਇਹਦੇ ਮੁੰਡੇ ਦੇ ਸਿਰ 'ਚ ਵੱਜੀ ਆ ਉਹਦੇ।
ਇਹਦੇ ਆਪਦੇ ਭਾਜੀ ਸਿਰ 'ਚ ਵੱਜੀ ਹੋਈ ਇੱਟ, ਇਹਦੇ ਬਾਪੂ ਨੇ ਇੱਟ ਮਾਰੀ ਆ, ਮੈਂ ਥੱਲੇ ਬਹਿ ਗਿਆ, ਮੇਰੇ ਆਪਦੇ ਸਿਰ 'ਚ ਵੱਜੀ ਆ ਭਾਜੀ। ਅਸੀਂ ਸਿਰਫ ਕੋਈ ਮੇਰੇ ਨਾਲ ਮੁੰਡਾ ਨਹੀਂ ਸੀਗਾ, ਇੱਕ ਮੁੰਡਾ ਆਇਆ ਵਾ ਸਿਰਫ, ਉਹ ਵੀ ਜਿੰਮ ਦੇ ਵਿੱਚੋਂ, ਜਿਹੜੇ ਮੁੰਡੇ ਨੇ ਮੈਨੂੰ ਕਾਲ ਕੀਤੀ ਸੀ। ਸਿਰਫ ਸਾਡੀ ਦੋਨਾਂ 'ਚ ਦੋ ਇਹ ਪਿਓ ਪੁੱਤ ਸੀ ਤੇ ਦੋ ਜਣੇ ਅਸੀਂ ਸੀ ਜਿਨ੍ਹਾਂ ਦੀ ਸਾਡੀ ਲੜਾਈ ਹੋਈ ਆ। ਮੇਰੇ ਨਾਲ ਦਾ ਮੁੰਡਾ ਲੜਿਆ ਵੀ ਨਹੀਂਗਾ ਭਾਜੀ। ਉਹ ਮੁੰਡਾ ਉਹ ਮੁੰਡਾ ਸਿਰਫ ਮੈਨੂੰ ਚੱਕ ਕੇ ਇੱਥੇ ਹਸਪੀਟਲ ਲੈ ਕੇ ਆਇਆ ਭਾਜੀ।
ਪਰ ਉਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ ਵੀ ਅਸੀਂ ਦੁਪਹਿਰੇ ਆ ਗਏ, ਉਹ ਰਾਤੀ ਆ ਕੇ ਗਏ ਆ।
ਭਾਜੀ ਤੁਸੀਂ ਅ, ਆਪਣੀ ਟਾਈਮਿੰਗ ਦੇਖ ਲਓ, ਆਪਣੀ ਐਮ ਐਲ ਆਰ ਕੱਟੀ ਹੋਈ ਆ, ਐਮ ਐਲ ਆਰ ਦੀ ਟਾਈਮਿੰਗ ਦੇਖ ਲਓ ਵੀ ਕਿੰਨੇ ਕੁ ਫਰਕ ਵਾ। ਅ, ਕੋਈ ਵੀ ਲੜਾਈ ਮੰਨ ਲਓ ਹੁੰਦੀ ਆ, ਕੋਈ ਅੱਧਾ ਪੌਣਾ ਘੰਟਾ ਦਾ, ਚਲੋ ਅੱਧੇ ਘੰਟੇ ਦਾ ਫਰਕ ਪੈ ਹੀ ਜਾਂਦਾ, ਇੰਨੇ ਫਰਕ 'ਚ ਅਸੀਂ ਆ ਗਏ ਉਹਨਾਂ ਨਾਲੋਂ।
ਤੁਹਾਡੇ ਸੱਟ ਕਿੱਥੇ ਲੱਗੀ?
ਮੇਰੇ ਭਾਜੀ ਲੈਗਾਮੈਂਟ ਤੇ ਆ ਇੱਧਰ ਸਾਈਡ ਤੇ ਭਾਜੀ, ਜਿਹੜੇ ਇਹਨੇ ਗੱਡੀ ਮਾਰੀ ਸਾਈਡ ਤੋਂ ਭਾਜੀ ਮੇਰੇ ਵਿੱਚ ਲਿਆ ਕੇ।
ਜਿਹੜਾ ਉਹਨਾਂ ਨੂੰ ਕਿਹਾ ਕਿ ਦਾਤਰ ਮਾਰੇ ਸਿਰ ਤੇ।
ਭਾਜੀ ਦਾਤਰ ਨਹੀਂ ਮਾਰੇ, ਇਹਦੇ ਫਾਦਰ ਸਾਹਿਬ ਨੇ ਉਧਰੋਂ ਆ ਕੇ ਆਪਣੀ ਮੋਟਰ ਤੋਂ ਜਦੋਂ ਪਤਾ ਲੱਗ ਗਿਆ ਵੀ ਮੇਰੇ ਬੇਟੇ ਦੀ ਲੜਾਈ ਹੋ ਰਹੀ ਆ, ਮੇਰੇ ਇੱਟ ਮਾਰੀ ਆ, ਮੈਂ ਭਾਜੀ ਥੱਲੇ ਬਹਿ ਗਿਆ, ਉਹ ਇੱਟ ਭਾਜੀ ਇਹ ਮੁੰਡੇ ਦੇ ਸਿਰ 'ਚ ਵੱਜੀ ਆ ਖੁਦ। ਸਿਰਫ ਸਾਡੇ ਦੋ ਜਣੇ ਇਹ ਸੀਗੇ, ਦੋ ਜਣੇ ਅਸੀਂ ਸੀਗੇ। ਇਹ ਦੋ ਜਣੇ ਜ਼ਰੂਰ ਮੇਰੇ ਨਾਲ ਲੜੇ ਆ, ਮੇਰੇ ਨਾਲ ਦਾ ਮੁੰਡਾ ਨਹੀਂ ਭਾਜੀ ਇਹਨਾਂ ਨਾਲ ਲੜਿਆ। ਹਾਂਜੀ, ਤੇ ਭਾਜੀ ਮੇਰੇ ਪਿੰਡ ਜਾ ਕੇ ਕਿਤੇ ਵੀ ਤੁਸੀਂ ਪਤਾ ਕਰ ਸਕਦੇ ਆ, ਮੈਂ ਮੈਂਬਰ ਪੰਚਾਇਤ ਆ ਭਾਜੀ, ਮੈਂ ਪੰਚਾਇਤ ਦਾ ਮੈਂਬਰ ਵਾਂ ਮੈਂ ਆਪਦੇ ਪਿੰਡ ਦੇ ਵਿੱਚ ਭਾਜੀ। ਮੇਰੀ ਅੱਜ ਇਸ ਲੜਾਈ ਤੋਂ ਪਹਿਲਾਂ ਭਾਜੀ ਮੇਰੇ ਤੇ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਮੇਰਾ ਹੈਗਾ, ਤੇ ਨਾ ਮੇਰੀ ਕੋਈ ਕਿਸੇ ਨਾਲ ਨਿੱਜੀ ਦੁਸ਼ਮਣੀ ਆ, ਤੇ ਨਾ ਮੇਰੀ ਕੋਈ ਕਿਸੇ ਨਾਲ ਲੜਾਈ ਹੈਗੀ ਭਾਜੀ।
ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਭਾਜੀ ਜੋ ਵੀ ਇਨਸਾਫ ਆ, ਜੋ ਵੀ ਕੀਤਾ ਜਾਵੇ, ਮਤਲਬ ਮੇਰੇ ਨਾਲ ਜੋ ਵੀ ਨਜਾਇਜ਼ ਕੀਤੀ ਆ ਇਹਦੇ ਬੰਦੇ ਦੇ ਭਾਜੀ, ਡਰਿੰਕ ਇਹਨੇ ਕੀਤੀ ਸੀਗੀ, ਇਹਦਾ ਬਲੱਡ ਸੈਂਪਲ ਵੀ ਲਿਆ ਜਾਵੇ ਭਾਜੀ ਵੀ ਹੋਰ ਵੀ ਨਸ਼ੇ ਕਰਦਾ ਇਹ ਬੰਦਾ ਮੌਕੇ ਤੇ। ਤੇ ਕਾਨੂੰਨੀ ਕਾਰਵਾਈ ਇਹਦੀ ਜਿਹੜੀ ਗੱਡੀ ਮੇਰੇ ਵਿੱਚ ਬਿਮਾਰੀ ਆ ਭਾਜੀ, ਜੇ ਮੇਰੇ ਤੇ ਕਾਨੂੰਨੀ ਵਾ- ਕਾਰਵਾਈ ਕਰਦਾ ਵਾ, ਪਹਿਲੀ ਗੱਲ ਤਾਂ ਮੈਂ ਚਾਹੁੰਦਾ ਨਹੀਂਗਾ ਵੀ ਮੇਰੇ ਨਾਲ ਵੀ ਧੱਕਾ ਹੋਵੇ ਤੇ ਇਹਦੇ ਨਾਲ ਵੀ, ਠੀਕ ਹੈ। ਦੂਜੀ ਗੱਲ ਫਿਰ ਇਹਦੀ ਭਾਜੀ ਗੱਡੀ ਦੇ ਵੀ ਨਾਲ ਬਰਾਬਰ ਪਰਚਾ ਹੋਵੇ ਨੇ, ਜਿਹੜੀ ਗੱਡੀ ਮੇਰੇ ਵਿੱਚ ਡਰਿੰਕ, ਭਾਜੀ ਕਿਹੜਾ ਕਾਨੂੰਨ ਅਲਾਉ ਕਰਦਾ ਵੀ ਆਪਾਂ ਡਰਿੰਕ ਪੀ ਕੇ ਗੱਡੀ ਚਲਾਈਏ?
ਦੇਖੋ, ਮੈਂ ਤਿੰਨ ਦਿਨ ਬਾਅਦ ਛੁੱਟੀ ਤੋਂ ਬਾਅਦ ਅੱਜ ਹਸਪੀਟਲ ਆਇਆ। ਮੇਰੀ ਰੂਟੀਨ ਹੈ ਕਿ ਰੋਜ਼ ਵਾਰਡ ਦਾ ਰਾਊਂਡ ਕਰਨਾ ਹੁੰਦਾ ਹੈ। ਅੱਜ ਵੀ ਮੈਂ ਜਦੋਂ ਗਿਆ ਤੇ ਸੇਮ ਜੋ ਸਟੋਰੀ ਤੁਹਾਨੂੰ ਦੱਸੀ, ਉਹ ਮੈਨੂੰ ਵੀ ਦੱਸੀ ਸੀ। ਅਤੇ ਜਿਹੜਾ ਇਲਾਜ ਦਾ ਤਲਕ ਹੈਗਾ, ਮੈਂ ਸਟਾਫ ਕੋਲੋਂ ਪੁੱਛਿਆ, ਇੰਜੈਕਸ਼ਨ ਜਿਹੜੇ ਸੀਗੇ ਉਹ ਕਹਿੰਦੇ ਅਸੀਂ ਟਾਈਮ ਸਿਰ ਆ ਕੇ ਲਗਾਉਂਦੇ ਰਹੇ ਹਾਂ, ਅਤੇ ਜਿਹੜੀ ਟੇਬਲੇਟ ਫੋਰਮ ਹੁੰਦੀ ਆ ਉਹ ਥੋੜ੍ਹੀ ਮੈਡੀਸਨ ਉਹਨਾਂ ਕੋਲ ਜਿੰਨੀ ਕੁ ਸਟੋਕ 'ਚ ਹੁੰਦੀ ਉਹਦੇ ਹਿਸਾਬ ਨਾਲ ਦੇ ਦਿੰਦੇ ਆ। ਅਦਰਵਾਈਜ਼ ਅਸੀਂ ਮੈਡੀਸਨ ਜਿਹੜੀ ਆ ਡਿਸਪੈਂਸਰੀ 'ਚ ਉਹਨਾਂ ਨੂੰ ਇਸ਼ੂ ਕਰਵਾ ਕੇ ਰੂਟੀਨ 'ਚ ਦੇ ਦਿੰਦੇ ਹਾਂ। ਅੱਜ ਵੀ ਉਸੇ ਰੂਟੀਨ ਦੇ ਵਿੱਚ ਮੈਂ ਉਹਨਾਂ ਨੂੰ ਮੈਡੀਸਨ ਇਸ਼ੂ ਕਰਵਾ ਕੇ ਦੇ ਦਿੱਤੀ ਸੀ, ਅਤੇ ਬਾਕੀ ਉਹਨਾਂ ਨੂੰ ਇਹ ਕਿਹਾ ਸੀਗਾ ਵੀ ਜੋ ਸਾਡਾ ਡਿਸਪੈਚ ਰਜਿਸਟਰ ਹੈ ਉਹਨੂੰ ਦੇਖ ਕੇ ਆਪਾਂ ਕਨਫਰਮ ਕਰ ਲੈਂਦੇ ਹਾਂ, ਜੇ ਨਹੀਂ ਗਿਆ ਹੋਊਗਾ ਤਾਂ ਅੱਜ ਅਸੀਂ ਹਰ ਹਾਲ ਦੇ ਵਿੱਚ ਭੇਜ ਦਾਂਗੇ। ਇਹ ਮੇਰੇ ਨੋਟਿਸ ਦੇ ਵਿੱਚ ਆ ਗਿਆ ਵਾ। ਹੁਣ ਤਿੰਨ ਦਿਨ ਮੈਂ ਬਿਮਾਰ ਹੋਣ ਕਰਕੇ ਮੈਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗ ਸਕਿਆ। ਅਗਰ ਲੱਗਿਆ ਹੁੰਦਾ ਤਾਂ ਆਪਾਂ ਪਹਿਲਾਂ ਹੀ ਇਹਦੀ ਪੜਤਾਲ ਕਰ ਲੈਂਦੇ, ਪਰ ਜਿਵੇਂ ਮੈਂ ਆਇਆ ਇਹਦੀ ਪੜਤਾਲ ਕਰਕੇ ਤੁਰੰਤ ਆਪਾਂ ਸਾਰੀ ਕਾਰਵਾਈ ਕਰਵਾ ਦਿੱਤੀ ਸੀ ਸਵੇਰੇ।
ਹਾਂ, ਦੇਖੋ ਜੀ, ਸਿਵਲ ਹਸਪਤਾਲ ਤੋਂ ਅੱਜ ਇੱਕ ਦਲਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਮਾਛੀਵਾੜਾ ਐਮਐਲਆਰ ਮਨਜ਼ੂਰ ਹੋਈ ਜੀ। ਜਦੋਂ ਇਹ ਐਮਐਲਆਰ ਮਨਜ਼ੂਰ ਹੋ ਗਈ, ਨਾਲ ਦੀ ਨਾਲ ਉਹਦਾ ਬਿਆਨ ਕਲਮਬੱਧ ਕਰ ਲਿਆ। ਬਿਆਨ ਦੇ ਕਲਮਬੱਧ ਕਰਕੇ ਜਿਹੜੀ ਜੋ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ।